ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਯਾਨੀ ਸੱਤ ਅਗਸਤ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਾਏ ਗਏ ਪੱਚੀ ਪਰਸੈਂਟ ਦੇ ਟੈਰਿਫ ਲਾਗੂ ਹੋ ਜਾਣਗੇ, ਪਰ ਇਸ ਤੋਂ ਪਹਿਲਾਂ ਹੀ ਟਰੰਪ ਵੱਲੋਂ ਇੱਕ ਹੋਰ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਮੈਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਇਹ ਟੈਰਿਫ ਹੋਰ ਵੀ ਜ਼ਿਆਦਾ ਵਧਾ ਦੇਵਾਂਗਾ। ਪਾਰਲੀਮੈਂਟ ਵਿੱਚ ਚੱਲ ਰਹੇ ਮੌਨਸੂਨ ਸੈਸ਼ਨ ਦੇ ਵਿੱਚ ਵੀ ਇਹੀ ਮੁੱਦਾ ਭਾਰੀ ਰਿਹਾ। ਵਿਰੋਧੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਘੇਰਿਆ, ਇਸ ਮੁੱਦੇ ਤੇ ਕਈ ਸਵਾਲ ਖੜੇ ਕੀਤੇ ਗਏ, ਪਰ ਇਸ ਪੱਚੀ ਪਰਸੈਂਟ ਇੰਪੋਰਟ ਡਿਊਟੀ ਦਾ ਪੰਜਾਬ ਤੇ ਕੀ ਅਸਰ ਪਏਗਾ, ਇਸ ਦੀ ਕੋਈ ਜ਼ਿਆਦਾ ਚਰਚਾ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਬੈਠੇ ਐਕਸਪੋਰਟਰ ਤੇ ਇਹ ਫੈਸਲਾ ਕਿੰਨਾ ਕੁ ਅਸਰ ਕਰੇਗਾ, ਕਿੰਨਾ ਪ੍ਰਭਾਵ ਪਾਵੇਗਾ, ਪੰਜਾਬ ਦੇ ਵਿੱਚੋਂ ਅਮਰੀਕਾ ਨੂੰ ਕੀ ਕੀ ਭੇਜਿਆ ਜਾਂਦਾ ਹੈ, ਇਸ ਤੇ ਚਰਚਾ ਕਰਨੀ ਤਾਂ ਬਣਦੀ ਹੀ ਹੈ। ਵਪਾਰ ਜਗਤ ਦੇ ਮਾਹਿਰਾਂ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਇਸ ਫੈਸਲੇ ਨਾਲ ਹਜ਼ਾਰਾਂ ਕਰੋੜ ਦੇ ਐਕਸਪੋਰਟ ਤੇ ਆਰਡਰ ਰੱਦ ਹੋ ਸਕਦੇ ਨੇ, ਜਿਸ ਦਾ ਸੂਬੇ ਦੇ ਨਿਰਮਾਣ ਖੇਤਰ ਤੇ ਬਹੁਤ ਬੁਰਾ ਅਸਰ ਪਵੇਗਾ। ਬਾਦਿਸ਼ ਜਿੰਦਲ, ਜੋ ਕਿ All Industries and Trade Forums ਦੇ ਪ੍ਰਧਾਨ ਹਨ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਇਕੱਲਾ ਹੀ ਹਰ ਸਾਲ ਅਮਰੀਕਾ ਨੂੰ ਤੀਹ ਹਜ਼ਾਰ ਕਰੋੜ ਤੋਂ ਵੀ ਵੱਧ ਦਾ ਸਮਾਨ ਐਕਸਪੋਰਟ ਕਰਦਾ ਹੈ। ਇਹ ਅਚਾਨਕ ਹੀ ਡਿਊਟੀ ਵਿੱਚ ਜੋ ਵਾਧਾ ਕੀਤਾ ਗਿਆ ਹੈ, ਇਹ ਚਾਲੂ ਵਪਾਰ ਨੂੰ ਵੀ ਭੰਗ ਕਰੇਗਾ। ਕਰੋੜਾਂ ਦੇ ਆਰਡਰ ਕੈਂਸਲ ਹੋ ਜਾਣਗੇ। ਕਈ ਸਨਅਤਾਂ ਜਿਵੇਂ ਕਿ ਕੱਪੜੇ, garments ਆਪਾਂ ਜਿਹਨੂੰ ਕਹਿੰਦੇ ਆ, fasteners, machine tools, auto parts ਤੇ ਕਈ ਹੋਰਾਂ ਨੂੰ ਵੀ ਵੱਡਾ ਘਾਟਾ ਪਵੇਗਾ। ਜੇ ਹਾਲਾਤ ਇਸੇ ਤਰ੍ਹਾਂ ਬਣੇ ਰਹੇ ਤਾਂ ਭਾਰਤ ਦੀ ਕੁੱਲ ਜੀਡੀਪੀ ਨੂੰ ਇੱਕ ਪਰਸੈਂਟ ਦਾ ਘਾਟਾ ਪੈ ਸਕਦਾ ਹੈ ਤੇ ਮਹਿੰਗਾਈ ਵਧਣ ਦੇ ਵੀ ਅਸਾਰ ਬਣੇ ਹੋਏ। ਸਭ ਤੋਂ ਵੱਧ ਅਸਰ ਕੱਪੜੇ ਦੇ ਖੇਤਰ ਵਿੱਚ ਦੇਖਣ ਨੂੰ ਮਿਲੇਗਾ, ਜੋ ਕਿ ਪੰਜਾਬ ਤੋਂ ਅਮਰੀਕਾ ਦੇ ਐਕਸਪੋਰਟ ਦੇ ਵਿੱਚ ਅੱਠ ਹਜ਼ਾਰ ਕਰੋੜ ਦਾ ਯੋਗਦਾਨ ਪਾਉਂਦਾ ਹੈ। ਫਾਸਟਨਰਸ ਜਿਹੜੇ ਨੇ, ਉਹ ਦੋ ਹਜ਼ਾਰ ਕਰੋੜ ਦਾ ਬਿਜ਼ਨਸ ਹੈ। ਇਲੈਕਟ੍ਰੀਕਲ ਤੇ ਮਸ਼ੀਨ ਟੂਲਸ ਪੰਜ ਹਜ਼ਾਰ ਕਰੋੜ, ਆਟੋ ਪਾਰਟਸ ਤੇ ਹੈਂਡ ਟੂਲਸ ਚਾਰ ਹਜ਼ਾਰ ਕਰੋੜ, ਲੈਦਰ ਗੁੱਡਸ ਯਾਨੀ ਚਮੜੇ ਦਾ ਸਮਾਨ ਪੰਜ ਸੌ ਕਰੋੜ, ਖੇਡਾਂ ਦਾ ਸਮਾਨ ਤਿੰਨ ਸੌ ਕਰੋੜ, ਖੇਤੀ ਦੇ ਸੰਦ ਦੋ ਸੌ ਕਰੋੜ। ਇਹ ਵੀ ਉਹ ਖੇਤਰ ਹਨ ਜੋ ਕਿ ਵੱਧ ਟੈਰਿਫ ਦੇ ਨਾਲ ਪ੍ਰਭਾਵਿਤ ਹੋਣਗੇ। ਸੁਦਰਸ਼ਨ ਜੈਨ, ਜੋ ਕਿ ਲੁਧਿਆਣਾ ਦੇ ਨਿਟਵੇਅਰ ਐਂਡ ਮੈਨੂਫੈਕਚਰਰਸ ਐਸੋਸੀਏਸ਼ਨ ਦੇ ਪ੍ਰਧਾਨ ਹਨ, ਉਹ ਕਹਿੰਦੇ ਨੇ ਕਿ ਹੁਣ ਗਾਰਮੈਂਟ ਇੰਡਸਟਰੀ ਨੂੰ ਅਮਰੀਕਾ ਦੇ ਵਿੱਚ ਪੈਂਤੀ ਪਰਸੈਂਟ ਡਿਊਟੀ ਦਾ ਸਾਹਮਣਾ ਕਰਨਾ ਪਵੇਗਾ, ਜੋ ਕਿ ਪਹਿਲਾਂ ਸਿਰਫ ਦਸ ਪਰਸੈਂਟ ਹੀ ਲੱਗਦੀ ਸੀ। ਪੱਚੀ ਪਰਸੈਂਟ ਵਾਧਾ ਹੋਣ ਨਾਲ ਪੈਂਤੀ ਪਰਸੈਂਟ ਤੇ ਪਹੁੰਚ ਜਾਵੇਗੀ। ਇਸ ਦੇ ਮੁਕਾਬਲੇ ਚੀਨ ਦੇ ਉੱਤੇ ਚੁਰੰਜਾ ਪਰਸੈਂਟ ਡਿਊਟੀ ਲੱਗੇਗੀ, ਇਹ ਟੈਰਿਫ ਲੱਗੇਗਾ, ਪਰ ਵੀਅਤਨਾਮ ਤੇ ਬੰਗਲਾਦੇਸ਼ ਤੇ ਮਹਿਜ਼ ਵੀਹ ਪਰਸੈਂਟ ਹੀ ਟੈਰਿਫ ਲੱਗੇਗਾ, ਜਿਸ ਨਾਲ ਉਹਨਾਂ ਨੂੰ ਵਧੇਰੇ ਲਾਭ ਮਿਲੇਗਾ। ਆਪਾਂ ਸ਼ਾਇਦ ਸਾਰੇ ਜਾਣਦੇ ਹੀ ਹਾਂ, ਬੰਗਲਾਦੇਸ਼ ਅਤੇ ਵੀਅਤਨਾਮ ਦੋਨਾਂ ਤੋਂ ਹੀ ਕੱਪੜੇ ਦਾ ਗਾਰਮੈਂਟ ਐਕਸਪੋਰਟ ਦਾ ਕਾਫੀ ਵੱਡਾ ਕੰਮ ਹੁੰਦਾ ਹੈ। ਅਮਰੀਕਾ ਨੂੰ ਐਕਸਪੋਰਟ ਕੀਤੇ ਜਾਂਦੇ ਨੇ। ਵੱਡੇ ਵੱਡੇ ਬ੍ਰਾਂਡਾਂ ਦੇ ਕੱਪੜੇ ਇੱਥੋਂ ਮੈਨੂਫੈਕਚਰ ਹੋ ਕੇ ਅਮਰੀਕਾ ਦੇ ਵਿੱਚ ਜਾ ਕੇ ਵਿਕਦੇ ਨੇ। ਸੋ ਜਿਹੜਾ ਕੰਪੀਟੀਸ਼ਨ ਹੈ ਲੁਧਿਆਣਾ ਦੀ ਜਿਹੜੀ ਗਾਰਮੈਂਟ ਇੰਡਸਟਰੀ ਹੈ, ਉਹਦਾ ਵੀਅਤਨਾਮ ਤੇ ਬੰਗਲਾਦੇਸ਼ ਨਾਲ ਜ਼ਿਆਦਾ ਹੈ ਤੇ ਉੱਥੇ ਟੈਰਿਫ ਘੱਟ ਹੈ। ਇੰਡੀਆ ਦਾ ਟੈਰਿਫ ਵੱਧ ਜਾਏਗਾ, ਇੱਥੇ ਟੈਕਸ ਵੱਧ ਜਾਏਗਾ, ਇਸ ਕਰਕੇ ਕੱਪੜੇ ਸਾਡੇ ਮਹਿੰਗੇ ਹੋ ਜਾਣਗੇ। ਗਲੋਬਲ ਵਪਾਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਮਹੱਤਵ ਹੁੰਦਾ ਹੈ। ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਮਰੀਕਾ ਨਾਲ ਛੇਤੀ ਹੀ ਗੱਲਬਾਤ ਦੇ ਰਾਹ ਖੋਲ੍ਹੇ ਤੇ ਅਸੀਂ ਵੀ ਆਪਣੀ ਕੁਆਲਿਟੀ ਨੂੰ ਹੋਰ ਸੁਧਾਰੀਏ। ਸਾਨੂੰ ਸੁਧਾਰਨਾ ਪਏਗਾ, ਫੋਕਸ ਕਰਨਾ ਪਏਗਾ ਤਾਂ ਕਿ ਵਿਸ਼ਵ ਪੱਧਰ ਤੇ ਅਸੀਂ ਸਖਤ ਮੁਕਾਬਲਾ ਕਰ ਸਕੀਏ, ਉਹਨਾਂ ਦੇ ਮੁਕਾਬਲੇ ਦੇ ਵਿੱਚ ਖੜ੍ਹੇ ਰਹੀਏ। ਐਕਸਪੋਰਟਰ ਦੀ ਚਿੰਤਾ ਇਸ ਕਾਰਨ ਵੀ ਵਧੀ ਹੋਈ ਹੈ ਕਿ ਨਵੇਂ ਟੈਰਿਫ ਭਾਵੇਂ ਸੱਤ ਅਗਸਤ ਤੋਂ ਹੀ ਲਾਗੂ ਹੋਣੇ ਨੇ, ਪਰ ਇਹ ਉਹਨਾਂ ਤੇ ਵੀ ਲਾਗੂ ਹੋਣਗੇ ਜੋ ਆਰਡਰ ਪਹਿਲਾਂ ਤੋਂ ਹੀ ਬੁੱਕ ਕੀਤੇ ਗਏ ਹਨ ਜਾਂ ਜਾ ਚੁੱਕੇ ਹਨ। ਲੋਕਲ ਨਿਰਮਾਣ ਖੇਤਰ ਤੇ ਸਿੱਧਾ ਅਸਰ ਹੋਵੇਗਾ, ਕਿਉਂਕਿ ਯੂ ਐਸ ਦੀਆਂ ਕੰਪਨੀਆਂ ਇਹ ਕਹਿ ਕੇ ਆਰਡਰ ਰੱਦ ਕਰ ਸਕਦੀਆਂ ਨੇ ਕਿ ਟੈਰਿਫ ਲੱਗਣ ਨਾਲ ਤੁਹਾਡਾ ਸਮਾਨ ਅਚਾਨਕ ਮਹਿੰਗਾ ਹੋ ਗਿਆ ਹੈ, ਇਸ ਕਰਕੇ ਅਸੀਂ ਇਹ ਆਰਡਰ ਕੈਂਸਲ ਕਰਦੇ ਹਾਂ। ਉਪਕਾਰ ਸਿੰਘ, ਜੋ ਕਿ C I C U, Chamber of Industrial and Commercial Undertakings ਦੇ ਪ੍ਰਧਾਨ ਹੈ, ਉਹਨਾਂ ਦਾ ਮੰਨਣਾ ਹੈ ਕਿ ਟਰੈਕਟਰ ਤੇ ਆਟੋ ਪਾਰਟ ਖੇਤਰ ਤੇ ਵੀ ਕਾਫੀ ਅਸਰ ਪਵੇਗਾ। ਪੰਜਾਬ ਦੀਆਂ ਕਈ ਕੰਪਨੀਆਂ ਗਲੋਬਲ ਬ੍ਰਾਂਡ ਨੇ ਜਿਹੜੇ, ਜਿਵੇਂ ਜੌਨ ਡੀਅਰ ਹੋ ਗਿਆ ਜਾਂ ਨਿਊ ਹਾਲੈਂਡ ਹੋ ਗਿਆ, ਉਹਨਾਂ ਨੂੰ ਪੁਰਜੇ ਸਪਲਾਈ ਕਰਦੀਆਂ ਹਨ। ਇਹਨਾਂ ਨਵੇਂ ਟੈਰਿਫਾਂ ਨਾਲ ਹੁਣ ਸਾਨੂੰ ਬਹੁਤ ਸੱਟ ਵੱਜੇਗੀ। ਅਸੀਂ ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਦਖਲ ਦੇਵੇ ਤੇ ਅਮਰੀਕਾ ਨਾਲ ਗੱਲਬਾਤ ਕਰੇ ਤਾਂ ਕਿ ਘਰੇਲੂ ਸਨਅਤ ਨੂੰ ਬਚਾਇਆ ਜਾ ਸਕੇ। ਅਮਰੀਕਾ ਭਾਰਤ ਨਾਲ ਵਪਾਰ ਕਰਨ ਵਾਲਾ ਇੱਕ ਵੱਡਾ ਮੁਲਕ ਹੈ ਤੇ ਭਾਰਤ ਦੇ ਕੁੱਲ ਐਕਸਪੋਰਟ ਦਾ ਅਠਾਰਾਂ ਫੀਸਦੀ ਹਿੱਸਾ ਇਹ ਅਮਰੀਕਾ ਨੂੰ ਐਕਸਪੋਰਟ ਬਣਦਾ ਹੈ। ਭਾਰਤ ਹਰ ਸਾਲ ਅਮਰੀਕਾ ਨੂੰ ਸਾਢੇ ਸੱਤ ਲੱਖ ਕਰੋੜ ਦਾ ਸਮਾਨ ਭੇਜਦਾ ਹੈ ਤੇ ਉਸ ਤੋਂ ਤਿੰਨ ਲੱਖ ਬਾਹਠ ਹਜ਼ਾਰ ਕਰੋੜ ਦਾ ਸਮਾਨ ਮੰਗਵਾਉਂਦਾ ਹੈ, ਇੰਪੋਰਟ ਕਰਦਾ ਹੈ। ਇਹ ਜਿਹੜਾ ਤਿੰਨ ਲੱਖ ਅਠਾਸੀ ਹਜ਼ਾਰ ਕਰੋੜ ਦਾ ਫਰਕ ਹੈ, ਹੁਣ ਇਹ ਖਤਰੇ ਵਿੱਚ ਪੈ ਗਿਆ ਹੈ। ਰੌਲਾ ਵੀ ਇਸੇ ਗੈਪ ਦਾ ਹੈ। ਅਮਰੀਕਾ ਦਾ ਪ੍ਰੈਜ਼ੀਡੈਂਟ ਇਹ ਕਹਿ ਰਿਹਾ ਹੈ ਕਿ ਸਾਨੂੰ ਵਪਾਰ ਦੇ ਵਿੱਚ ਜੋ ਡੈਫਿਸਿਟ ਹੈ, ਜੋ ਇਹ ਫਰਕ ਹੈ, ਇਹ ਮਿਟਾਉਣਾ ਚਾਹੀਦਾ ਹੈ। ਅਸੀਂ ਜ਼ਿਆਦਾ ਸਮਾਨ ਬਾਕੀ ਦੇਸ਼ਾਂ ਤੋਂ ਮੰਗਵਾਉਂਦੇ ਹਾਂ, ਬਾਕੀ ਦੇਸ਼ ਸਾਤੋਂ ਸਮਾਨ ਨਹੀਂ ਖਰੀਦਦੇ। ਇਸੇ ਫਰਕ ਨੂੰ ਮਿਟਾਉਣ ਕਰਕੇ ਹੀ ਇਹ ਸਾਰੇ ਟੈਰਿਫ ਦੀ ਸ਼ੁਰੂਆਤ ਹੋਈ ਸੀ। ਜਿੰਦਲ ਇਹ ਵੀ ਚੇਤਾਵਨੀ ਦਿੰਦੇ ਨੇ ਕਿ ਜੇ ਅਮਰੀਕਨ ਕੰਪਨੀਆਂ ਵਧੇ ਹੋਏ ਟੈਰਿਫਾਂ ਕਰਕੇ ਆਰਡਰ ਰੱਦ ਕਰ ਦਿੰਦੀਆਂ ਹਨ ਤਾਂ ਭਾਰਤ ਦੇ ਬਾਜ਼ਾਰ ਵਿੱਚ ਇੱਕ ਲੱਖ ਕਰੋੜ ਦਾ ਸਮਾਨ ਡੰਪ ਹੋ ਜਾਵੇਗਾ ਤੇ ਜੇ ਮਸਲਾ ਛੇਤੀ ਹੀ ਹੱਲ ਨਾ ਹੋਇਆ ਤਾਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਹੋਰ ਦੋ ਲੱਖ ਕਰੋੜ ਦੇ ਆਰਡਰਾਂ ਦਾ ਨੁਕਸਾਨ ਹੋ ਜਾਵੇਗਾ।
ਜੇ ਆਪਾਂ ਹੁਣ ਨੈਸ਼ਨਲ ਪੱਧਰ ਤੇ ਵੀ ਗੱਲ ਕਰੀਏ ਤਾਂ ਮਸ਼ੀਨਰੀ ਤੇ ਇਲੈਕਟ੍ਰੀਕਲ ਸਮਾਨ ਇੱਕ ਲੱਖ ਚਾਲੀ ਹਜ਼ਾਰ ਕਰੋੜ ਦਾ ਐਕਸਪੋਰਟ ਕਰਦਾ ਹੈ ਭਾਰਤ। ਇਲੈਕਟ੍ਰੋਨਿਕਸ, ਜਿਹਦੇ ਵਿੱਚ ਮੋਬਾਈਲ ਫੋਨ ਵੀ ਸ਼ਾਮਲ ਨੇ, ਉਹ ਲਗਭਗ ਇੱਕ ਲੱਖ ਕਰੋੜ ਦੇ ਨੇ। ਦਵਾਈਆਂ ਨੱਬੇ ਹਜ਼ਾਰ ਕਰੋੜ ਦੀਆਂ ਨੇ। ਜੈਮਸ ਐਂਡ ਜੁਐਲਰੀ ਇੱਕ ਲੱਖ ਕਰੋੜ ਦਾ, garments ਚਾਲੀ ਹਜ਼ਾਰ ਕਰੋੜ ਦੇ, ਆਟੋ ਪਾਰਟਸ ਪੈਂਤੀ ਹਜ਼ਾਰ ਕਰੋੜ, ਲੈਦਰ ਪ੍ਰੋਡਕਟਸ ਤੇਰਾਂ ਹਜ਼ਾਰ ਕਰੋੜ ਤੇ ਫਰਨੀਚਰ ਲਗਭਗ ਦਸ ਹਜ਼ਾਰ ਕਰੋੜ ਦਾ ਐਕਸਪੋਰਟ ਸਾਲਾਨਾ ਭਾਰਤ ਤੋਂ ਹੁੰਦਾ ਹੈ। ਇਹ ਸਾਰੇ ਹੀ ਸੈਕਟਰ ਇਹਨਾਂ ਟੈਰਿਫਾਂ ਦੇ ਨਾਲ ਪ੍ਰਭਾਵਿਤ ਹੋਣਗੇ। ਹੁਣ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ, ਸ਼ੁਰੂਆਤ ਟਰੰਪ ਵੱਲੋਂ ਜਿਹੜੀ ਟੈਰਿਫ ਲਾਉਣ ਦੀ ਕੀਤੀ ਗਈ ਸੀ, ਸਾਰੇ ਦੇਸ਼ਾਂ ਦੀ ਲਗਭਗ ਟੈਰਿਫ ਲਗਾਏ ਗਏ ਸੀ, ਲੇਕਿਨ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਸੀ ਉਹਨੂੰ ਇਹ ਕਹਿ ਕੇ ਰੁਕਵਾਇਆ ਗਿਆ ਸੀ ਕਿ ਵਪਾਰ ਦਾ ਰੋਹਬ ਦਿਖਾਇਆ ਗਿਆ ਸੀ ਕਿ ਅਸੀਂ ਵਪਾਰ ਬੰਦ ਕਰ ਦੇਵਾਂਗੇ ਤੁਹਾਡੇ ਨਾਲ ਜੇ ਤੁਸੀਂ ਇਹ ਜੰਗ ਨਾ ਰੋਕੀ। ਹਾਲਾਂਕਿ ਭਾਰਤ ਸਰਕਾਰ ਵੱਲੋਂ ਇਸ ਦਾਅਵੇ ਨੂੰ ਨਕਾਰਿਆ ਗਿਆ ਹੈ, ਬਾਰ-ਬਾਰ ਇਹ ਕਿਹਾ ਗਿਆ ਹੈ ਕਿ ਅਸੀਂ ਪਾਕਿਸਤਾਨ ਦੇ ਡੀਜੀਐਮਓ ਦੇ ਫੋਨ ਆਉਣ ਤੋਂ ਬਾਅਦ ਹੀ ਸੀਜ਼ਫਾਇਰ ਦੇ ਲਈ ਮੰਨੇ ਹਾਂ, ਪਰ ਪਾਕਿਸਤਾਨ ਬਾਰ-ਬਾਰ ਡੋਨਲਡ ਟਰੰਪ ਦਾ ਸ਼ੁਕਰੀਆ ਅਦਾ ਕਰ ਚੁੱਕਿਆ ਹੈ। ਉਹ ਨੋਬਲ ਪੀਸ ਪ੍ਰਾਈਜ਼ ਦਾ ਵੀ ਦੇ ਲਈ ਵੀ ਡੋਨਲਡ ਟਰੰਪ ਦਾ ਨਾਮ ਰਿਕਮੈਂਡ ਕਰ ਚੁੱਕਿਆ ਹੈ ਤੇ ਕਿਤੇ ਨਾ ਕਿਤੇ ਡੋਨਲਡ ਟਰੰਪ ਦੇ ਦਾਅਵਿਆਂ ਦੀ ਪੁਸ਼ਟੀ ਵੀ ਕਰਦਾ ਰਿਹਾ ਹੈ ਕਿ ਹਾਂ, ਅਮਰੀਕਾ ਦੇ ਦਖਲ ਨਾਲ ਹੀ ਭਾਰਤ ਤੇ ਪਾਕਿਸਤਾਨ ਦੀ ਜੰਗ ਰੁਕੀ ਸੀ। ਪਰ ਜੇ ਡੋਨਲਡ ਟਰੰਪ ਦੇ ਕਹਿਣ ਤੇ ਭਾਰਤ ਸਰਕਾਰ ਨੇ ਜੰਗ ਰੋਕ ਦਿੱਤੀ ਸੀ ਤੇ ਫਿਰ ਹੁਣ ਟਰੰਪ ਹੋਰ ਦਬਾਅ ਕਿਉਂ ਵਧਾ ਰਿਹਾ ਹੈ? ਕੀ ਇੰਨਾ ਇੰਨੀ ਕੁ ਜਿੱਤ ਉਹਦੇ ਲਈ ਕਾਫੀ ਨਹੀਂ ਸੀ? ਕਿਉਂਕਿ ਇਹ ਗੱਲਬਾਤ ਵਪਾਰ ਦੀ ਹੋ ਰਹੀ ਹੈ, ਟ੍ਰੇਡ ਨੂੰ ਲੈ ਕੇ ਹੋ ਰਹੀ ਹੈ, ਤਾਂ ਜਦੋਂ ਤੱਕ ਭਾਰਤ ਉਸ ਟ੍ਰੇਡ ਡੀਲ ਜਿਸ ਦੀ ਗੱਲਬਾਤ ਦੋਵਾਂ ਦੇਸ਼ਾਂ ਦੇ ਵਿਚਾਲੇ ਚੱਲ ਰਹੀ ਹੈ ਉਸ ਦੇ ਵਿੱਚ ਕੋਈ ਕੰਸੈਸ਼ਨ ਨਹੀਂ ਦਿੰਦਾ, ਉਦੋਂ ਤੱਕ ਸ਼ਾਇਦ ਡੋਨਲਡ ਟਰੰਪ ਵੱਲੋਂ ਇਸੇ ਤਰੀਕੇ ਨਾਲ ਦਬਾਅ ਵਧਾਇਆ ਜਾਂਦਾ ਰਹੇਗਾ ਤਾਂ ਕਿ ਭਾਰਤ ਨੂੰ ਝੁਕਾ ਕੇ, ਪ੍ਰੈਸ਼ਰ ਦੇ ਵਿੱਚ ਲਿਆ ਕੇ ਉਹ ਡੀਲ ਸਾਈਨ ਕੀਤੀ ਜਾ ਸਕੇ ਜਿਸ ਦਾ ਅਮਰੀਕਾ ਨੂੰ ਫਾਇਦਾ ਹੋਵੇ। ਲੇਕਿਨ ਭਾਰਤ ਉਹ ਟ੍ਰੇਡ ਡੀਲ ਸਾਈਨ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਈ ਸੈਕਟਰ ਅਜਿਹੇ ਨੇ, ਜਿਵੇਂ ਖਾਸ ਕਰ ਖੇਤੀਬਾੜੀ ਦਾ ਸੈਕਟਰ ਹੈ, ਐਗਰੀਕਲਚਰ ਸੈਕਟਰ ਹੈ। ਜੇ ਉੱਥੇ ਇੰਪੋਰਟ ਡਿਊਟੀਆਂ ਭਾਰਤ ਸਰਕਾਰ ਹਟਾ ਦਿੰਦੀ ਹੈ, ਜਿਵੇਂ ਕਿ ਡੋਨਲਡ ਟਰੰਪ ਮੰਗ ਕਰ ਰਿਹਾ ਹੈ ਕਿ ਜ਼ੀਰੋ ਡਿਊਟੀ ਲਾਓ, ਜੋ ਵੀ ਅਮਰੀਕਾ ਤੋਂ ਸਮਾਨ ਆਉਂਦਾ ਹੈ ਉਸ ਤੇ ਭਾਰਤ ਕੋਈ ਟੈਕਸ ਨਾ ਲਾਵੇ, ਕੋਈ ਡਿਊਟੀ ਨਾ ਲਾਵੇ, ਤਾਂ ਉੱਥੋਂ ਦਾ ਜਿਹੜਾ ਖੇਤੀਬਾੜੀ ਦਾ ਉਤਪਾਦ ਹੈ ਉਹ ਭਾਰਤ ਦੇ ਵਿੱਚ ਸਸਤੇ ਰੇਟ ਦੇ ਵਿੱਚ ਮਿਲਣ ਲੱਗ ਜਾਏਗਾ, ਜਿਸ ਦਾ ਇੱਥੋਂ ਦੇ ਜਿਹੜੇ ਕਿਸਾਨ ਨੇ ਉਹਨਾਂ ਤੇ ਬਹੁਤ ਵੱਡਾ, ਬਹੁਤ ਮਾੜਾ ਅਸਰ ਪਏਗਾ, ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਇਸੇ ਧੰਦੇ ਨਾਲ ਹੀ ਜੁੜੀ ਹੋਈ ਹੈ। ਭਾਰਤ ਦੇ ਵਿੱਚ ਪੈਂਹਠ ਪਰਸੈਂਟ ਦੇ ਤਕਰੀਬਨ ਲੋਕ ਅਜਿਹੇ ਨੇ ਜੋ ਖੇਤੀਬਾੜੀ ਦੇ ਉੱਤੇ ਹੀ ਡਿਪੈਂਡ ਕਰਦੇ ਨੇ, ਨਿਰਭਰ ਕਰਦੇ ਨੇ, ਆਪਣੀ ਜੀਵਿਕਾ ਖੇਤੀਬਾੜੀ ਤੋਂ ਹੀ ਕਮਾਉਂਦੇ ਨੇ। ਜੇ ਉਸ ਤੇ ਪ੍ਰਭਾਵ ਪੈਂਦਾ ਹੈ, ਬਹੁਤ ਵੱਡੇ ਪੋਪੂਲੇਸ਼ਨ ਦੇ ਹਿੱਸੇ ਤੇ ਮਾੜਾ ਪ੍ਰਭਾਵ ਪਏਗਾ, ਉਹਨਾਂ ਦੀ ਰੋਜ਼ਗਾਰ ਦੇ ਉੱਤੇ ਮਾੜਾ ਅਸਰ ਪਏਗਾ। ਤੇ ਕੋਈ ਵੀ ਸਿਆਸੀ ਪਾਰਟੀ ਹੋਵੇ, ਚਾਹੇ ਉਹ ਭਾਜਪਾ ਜੋ ਕਿ ਇਸ ਸਮੇਂ ਸਰਕਾਰ ਦੇ ਵਿੱਚ ਹੈ, ਜਾਂ ਕਾਂਗਰਸ ਪਾਰਟੀ ਵੀ, ਜਾਂ ਕੋਈ ਹੋਰ ਪਾਰਟੀ ਦਾ ਵੀ ਆਪਾਂ ਜ਼ਿਕਰ ਕਰੀਏ, ਉਹ ਦੇਸ਼ ਦੀ ਐਡੀ ਵੱਡੀ ਪੋਪੂਲੇਸ਼ਨ ਨੂੰ, ਪੈਂਹਠ ਪਰਸੈਂਟ ਹਿੱਸੇ ਨੂੰ ਨਾਰਾਜ਼ ਕਰਕੇ ਕਦੇ ਵੀ ਵੋਟਾਂ ਦੇ ਵਿੱਚ ਜਾਂ ਸੱਤਾ ਦੇ ਵਿੱਚ ਆਉਣ ਦਾ ਸੁਪਨਾ ਨਹੀਂ ਦੇਖ ਸਕਦੀ। ਇਸੇ ਕਰਕੇ ਹੀ ਮੋਦੀ ਸਰਕਾਰ ਵੱਲੋਂ ਉਹ ਸੈਕਟਰ ਨੂੰ ਬਚਾਇਆ ਜਾ ਰਿਹਾ ਹੈ, ਉਸ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਹੈ ਤਾਂ ਕਿ ਖੇਤੀਬਾੜੀ ਨੂੰ ਨੁਕਸਾਨ ਨਾ ਪਹੁੰਚੇ, ਕਿਸਾਨਾਂ ਦੇ ਉਸ ਤੇ ਇਸ ਦਾ ਮਾੜਾ ਅਸਰ ਨਾ ਪਵੇ। ਰੌਲਾ ਇਸੇ ਗੱਲ ਦਾ ਹੈ। ਇਸੇ ਕਰਕੇ ਪਹਿਲਾਂ ਭਾਰਤ ਪਾਕਿਸਤਾਨ ਦੀ ਜੰਗ ਸਮੇਂ ਵੀ ਇਹ ਬਹਾਨਾ ਬਣਾਇਆ ਗਿਆ ਸੀ ਤੇ ਹੁਣ ਵੀ ਇਹ ਬਹਾਨਾ ਬਣਾਇਆ ਗਿਆ ਹੈ ਡੋਨਲਡ ਟਰੰਪ ਵੱਲੋਂ ਕਿ ਭਾਰਤ ਰਸ਼ੀਆ ਤੋਂ ਤੇਲ ਖਰੀਦ ਰਿਹਾ ਹੈ, ਇਸ ਕਰਕੇ ਮੈਂ ਇਹ ਵਧੇ ਹੋਏ ਟੈਰਿਫ ਜਿਹੜੇ ਨੇ ਭਾਰਤ ਤੇ ਲਗਾ ਰਿਹਾ ਹਾਂ। ਇਹ ਵੀ ਚੇਤਾਵਨੀ ਅੱਜ ਦਿੱਤੀ ਗਈ ਹੈ ਕਿ ਚੌਵੀ ਘੰਟਿਆਂ 'ਚ ਮੈਂ ਹੋਰ ਜ਼ਿਆਦਾ ਟੈਰਿਫ ਵਧਾ ਦੇਵਾਂਗਾ ਤਾਂ ਕਿ ਭਾਰਤ ਰਸ਼ੀਆ ਤੋਂ ਤੇਲ ਲੈਣਾ ਬੰਦ ਕਰ ਦੇਵੇ। ਹਾਲਾਂਕਿ ਭਾਰਤ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਹੈ ਕਿ ਅਸੀਂ ਆਪਣੀ ਇੰਡੀਪੈਂਡੈਂਟ ਪਾਲਿਸੀ ਨੀਤੀ ਜੋ ਵੀ ਹੈ ਉਸ ਤੇ ਕਿਸੇ ਬਾਹਰ ਦਾ ਦਖਲ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਕਿਸ ਤੋਂ ਕੀ ਖਰੀਦਣਾ ਹੈ ਉਹ ਫੈਸਲਾ ਅਸੀਂ ਖੁਦ ਕਰਾਂਗੇ। ਲੇਕਿਨ ਜੇ ਭਾਰਤ ਤੇਲ ਖਰੀਦਣਾ ਬੰਦ ਕਰ ਵੀ ਦੇਵੇਗਾ ਤਾਂ ਵੀ ਟਰੰਪ ਦੇ ਰਵੱਈਏ ਤੇ ਕੋਈ ਬਹੁਤਾ ਅਸਰ ਪੈਣ ਵਾਲਾ ਨਹੀਂ ਹੈ, ਕਿਉਂਕਿ ਉਸ ਦਾ ਮੇਨ ਮਕਸਦ ਇਹ ਹੈ ਕਿ ਮੈਂ ਜੋ ਵੀ ਅਮਰੀਕਾ ਐਕਸਪੋਰਟ ਕਰਦਾ ਹੈ ਉਸ ਦੇ ਉੱਤੇ ਭਾਰਤ ਕੋਈ ਟੈਕਸ ਨਾ ਲਾਵੇ, zero tariff, zero import duty ਲਾਵੇ ਤਾਂ ਕਿ ਉਹ ਖੇਤੀਬਾੜੀ ਦਾ ਸਮਾਨ ਜ਼ਿਆਦਾ ਐਕਸਪੋਰਟ ਕਰ ਸਕੇ ਤੇ ਆਪਣਾ ਜਿਹੜਾ ਉੱਥੇ ਵੋਟਾਂ ਦਾ ਬੇਸ ਬੈਂਕ ਹੈ ਉਸ ਨੂੰ ਖੁਸ਼ ਕਰ ਸਕੇ, ਜੋ ਕਿ ਭਾਰਤ ਕਦੇ ਮਨਜ਼ੂਰ ਨਹੀਂ ਕਰੇਗਾ। ਜੇ ਤੇਲ ਖਰੀਦਣਾ ਬੰਦ ਵੀ ਹੋ ਜਾਂਦਾ ਹੈ ਤਾਂ ਕੋਈ ਹੋਰ ਬਹਾਨਾ ਲੱਭ ਲਿਆ ਜਾਏਗਾ, ਜਿਵੇਂ ਕਿ ਬ੍ਰਾਜ਼ਿਲ ਦੇ ਕੇਸ ਦੇ ਵਿੱਚ ਉਸਨੇ ਬਹਾਨਾ ਲੱਭਿਆ ਸੀ ਕਿ ਮੇਰੇ ਦੋਸਤ ਦੇ ਉੱਤੇ ਤੁਸੀਂ ਮੁਕੱਦਮਾ ਨਾ ਕਰੋ, ਜੇ ਉਸ ਤੇ ਮੁਕੱਦਮਾ ਚਾਲੂ ਰੱਖੋਗੇ ਤਾਂ ਮੈਂ ਪੰਜਾਹ ਪਰਸੈਂਟ ਤੋਂ ਵੀ ਵੱਧ ਤੁਹਾਡੇ ਤੇ ਟੈਰਿਫ ਲਗਾ ਦੇਵਾਂਗਾ। ਤੇ ਬਹਾਨਾ ਡੋਨਲਡ ਟਰੰਪ ਕੋਈ ਵੀ ਲੱਭ ਸਕਦਾ। ਭਾਰਤ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਮੁੱਦਿਆਂ ਤੇ ਸਿਆਸਤ ਹੁੰਦੀ ਹੈ ਉਹ ਕੋਈ ਬਹੁਤਾ ਰਚਨਾਤਮਕ ਤਰੀਕਾ ਨਹੀਂ ਹੈ ਸਿਆਸਤ ਕਰਨ ਦਾ। ਜਿਵੇਂ ਕਿ ਸਾਡੇ ਬੁੱਧੀਜੀਵੀ ਵੀ ਜਾਂ ਵਿਰੋਧੀ ਧਿਰ ਵੀ ਮੋਦੀ ਦਾ ਮਜ਼ਾਕ ਉਡਾ ਰਹੇ ਨੇ ਇਹ ਕਹਿ ਕੇ ਕਿ ਤੂੰ ਤਾਂ ਟਰੰਪ ਨੂੰ ਆਪਣਾ ਦੋਸਤ ਕਹਿੰਦਾ ਸੀ, ਕਾਹਦੀ ਦੋਸਤੀ ਨਿਕਲੀ? ਤਾਂ ਇੱਥੇ ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਦੇਸ਼ਾਂ ਦੇ ਵਿੱਚ ਦੋਸਤੀ ਜਿਹੜੀ ਹੈ ਉਹ ਰਿਸ਼ਤਿਆਂ ਨਾਲ ਹੀ ਨਿਰਭਰ ਕਰਦੀ ਹੈ। ਜੇ ਤੁਹਾਡੇ ਰਿਸ਼ਤੇ ਚੰਗੇ ਨੇ ਤਾਂ ਦੋਸਤੀ ਹੈ। ਤੁਸੀਂ ਇਹ ਨਹੀਂ ਕਹਿੰਦੇ ਕਿ ਮੇਰਾ ਕੋਈ ਨਿੱਜੀ ਰਿਸ਼ਤਾ ਹੈ ਜਾਂ ਦੇਸ਼ ਤੋਂ ਵੱਧ ਕੇ ਕੋਈ ਦੋਸਤੀ ਦਾ ਰਿਸ਼ਤਾ ਹੋ ਸਕਦਾ ਹੈ। ਮੋਦੀ ਤੇ ਟਰੰਪ ਕਿਹੜਾ ਇਕੱਠੇ ਪੜ੍ਹਨ ਗਏ ਸੀ, ਇਹਨਾਂ ਦੀ ਦੋਸਤੀ ਵੀ ਸਿਰਫ ਦੋ ਦੇਸ਼ਾਂ ਦੇ ਲੀਡਰਾਂ ਵਜੋਂ ਮਿਲਣ ਦੇ ਕਰਕੇ ਹੀ ਹੋਈ ਸੀ। ਤੇ ਅੱਜ ਵੀ ਟਰੰਪ ਇਹ ਨਹੀਂ ਕਹਿ ਰਿਹਾ ਕਿ ਸਾਡਾ ਭਾਰਤ ਦੇ ਨਾਲ ਰਿਸ਼ਤਾ ਖਰਾਬ ਹੋ ਗਿਆ ਹੈ, ਕਹਿੰਦਾ ਅਸੀਂ ਚੰਗੇ ਦੋਸਤ ਹਾਂ, ਪਰ ਵਪਾਰ ਕਰਨ ਦੇ ਵਿੱਚ ਉਹ ਜ਼ਿਆਦਾ ਟੈਕਸ ਲਾਉਂਦੇ ਨੇ ਜੋ ਕਿ ਮੈਨੂੰ ਮਨਜ਼ੂਰ ਨਹੀਂ। ਇਹੀ ਸਾਡਾ ਫਰਕ ਹੈ। ਜੇ ਤੁਸੀਂ ਸਿਆਸਤ ਦਾ ਫਰਕ ਦੇਖਣਾ ਹੈ ਤਾਂ ਕੈਨੇਡਾ ਦਾ ਦੇਖੋ। ਕੈਨੇਡਾ ਤੇ ਅਮਰੀਕਾ ਦੇ ਰਿਸ਼ਤੇ ਸ਼ੁਰੂ ਤੋਂ ਹੀ ਬਹੁਤ ਚੰਗੇ ਰਹੇ ਨੇ, ਸਭ ਤੋਂ ਨੇੜੇ ਦੇ ਰਿਸ਼ਤੇ ਸੀ, ਲੇਕਿਨ ਨਿਸ਼ਾਨੇ ਤੇ ਵੀ ਟਰੰਪ ਨੇ ਸਭ ਤੋਂ ਪਹਿਲਾਂ ਕੈਨੇਡਾ ਨੂੰ ਹੀ ਲਿਆ ਤੇ ਜੋ ਡੀਲ ਉਸਨੇ ਪਿਛਲੀ ਟਰਮ ਦੇ ਵਿੱਚ ਆਪ ਹੀ ਨੈਗੋਸ਼ੀਏਟ ਕੀਤੀ ਸੀ, ਆਪ ਹੀ ਵਪਾਰਕ ਸੰਧੀ ਤੇ ਸਾਈਨ ਕੀਤੇ ਸੀ, ਉਸ ਨੂੰ ਤੋੜ ਕੇ ਇਸ ਵਾਰ ਨਵੇਂ ਟੈਰਿਫ ਲਾ ਦਿੱਤੇ ਤੇ ਸਭ ਤੋਂ ਜ਼ਿਆਦਾ ਟੈਰਿਫ ਕੈਨੇਡਾ ਤੇ ਲਾਏ ਨੇ। ਇੱਥੋਂ ਤੱਕ ਕਿ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਸ਼ਾਮਲ ਕੀਤੇ ਜਾਣ ਬਾਰੇ ਵੀ ਬਹੁਤ ਵਾਰ ਉਸ ਤੋਂ ਵੱਲੋਂ ਬਿਆਨ ਦਿੱਤੇ ਗਏ ਨੇ। ਲੇਕਿਨ ਉੱਥੋਂ ਦੀਆਂ ਵਿਰੋਧੀ ਧਿਰਾਂ ਨੇ ਇਸ ਤੇ ਆਪਣੇ ਪ੍ਰਾਈਮ ਮਿਨਿਸਟਰ ਦਾ ਮਜ਼ਾਕ ਨਹੀਂ ਉਡਾਇਆ ਇਹ ਕਹਿ ਕੇ ਕਿ ਕਿੱਥੇ ਗਏ ਤੁਹਾਡੇ ਦੋਸਤੀ ਦੇ ਰਿਸ਼ਤੇ, ਬਲਕਿ ਉਹ ਸਾਰੇ ਇਕੱਠਾ ਹੋ ਕੇ ਅਮਰੀਕਾ ਦੀਆਂ ਬਣੀਆਂ ਹੋਈਆਂ ਚੀਜ਼ਾਂ ਨੂੰ ਖਰੀਦਣ ਤੋਂ ਹੀ ਪਿੱਛੇ ਹਟ ਗਏ, ਤਾਂ ਕਿ ਅਮਰੀਕਾ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਵੇ ਕਿ ਵਪਾਰ ਦੋਨੋਂ ਤਰਫ ਦਾ ਹੁੰਦਾ ਹੈ, ਇਕੱਲੇ ਇੱਕ ਪਾਸੇ ਦਾ ਨਹੀਂ ਹੁੰਦਾ। ਉਸ ਦੇ ਉਲਟ ਭਾਰਤ ਦੇ ਵਿੱਚ ਵਿਰੋਧੀ ਪਾਰਟੀਆਂ ਇਸ ਮਸਲੇ ਦੇ ਉੱਤੇ ਸਰਕਾਰ ਦਾ ਸਾਥ ਦੇਣ ਦੀ ਬਜਾਏ ਮੋਦੀ ਦਾ ਮਜ਼ਾਕ ਉਡਾਉਣ ਦੇ ਵਿੱਚ ਮਸਰੂਫ ਨੇ ਕਿ ਤੁਹਾਡੀ ਤਾਂ ਦੋਸਤੀ ਸੀ, ਫਿਰ ਟਰੰਪ ਅਜਿਹਾ ਕਿਉਂ ਕਰ ਰਿਹਾ ਹੈ, ਕਿੱਥੇ ਗਈ ਤੁਹਾਡੀ ਦੋਸਤੀ? ਇਸ ਤਰੀਕੇ ਨਾਲ ਹੀ ਮਜ਼ਾਕ ਉਡਾਏ ਜਾ ਰਹੇ ਨੇ, ਖਾਸ ਕਰ ਉਹਨਾਂ ਮੁੱਦਿਆਂ ਤੇ ਜਿੱਥੇ ਟਰੰਪ ਵੱਲੋਂ ਭਾਰਤ ਦੀ ਆਰਥਿਕਤਾ ਨੂੰ, ਇਕੋਨਮੀ ਨੂੰ ਵੀ ਡੈੱਡ ਇਕੋਨਮੀ ਕਹਿ ਕੇ ਸੱਦਿਆ ਗਿਆ ਸੀ। ਰਾਹੁਲ ਗਾਂਧੀ ਵੱਲੋਂ ਉਸ ਦਾ ਵੀ ਸਮਰਥਨ ਕਰ ਦਿੱਤਾ ਕਿ ਹਾਂ, ਬਿਲਕੁਲ ਸਾਡੀ ਅਰਥ ਵਿਵਸਥਾ ਮਰ ਚੁੱਕੀ ਹੈ ਬੁਰੇ ਤਰੀਕੇ ਨਾਲ। ਟਰੰਪ ਨੂੰ ਪਤਾ ਹੈ ਪਰ ਮੋਦੀ ਨੂੰ ਪਤਾ ਨਹੀਂ ਲੱਗਿਆ। ਖੈਰ, ਸਿਆਸਤ ਜੋ ਵੀ ਹੋਵੇ, ਵਪਾਰ ਦੇ ਉੱਤੇ ਜੇ ਟੈਕਸ ਲੱਗਦੇ ਨੇ ਜਾਂ ਹੋਰ ਟੈਕਸ ਵਧਾ ਦਿੱਤੇ ਜਾਂਦੇ ਨੇ, ਜਿਵੇਂ ਕਿ ਟਰੰਪ ਵੱਲੋਂ ਕਿਹਾ ਗਿਆ ਹੈ, ਤਾਂ ਇਸ ਦਾ ਪੰਜਾਬ ਦੇ ਉੱਤੇ ਅਸਰ ਪੈਣਾ ਲਾਜ਼ਮੀ ਹੈ। ਦੋਨਾਂ ਹੀ ਸੂਰਤਾਂ ਵਿੱਚ ਪੰਜਾਬ ਦੇ ਉੱਤੇ ਅਸਰ ਪਏਗਾ। ਜੇ ਟੈਰਿਫ ਵੱਧਦਾ ਹੈ ਤਾਂ ਤੀਹ ਹਜ਼ਾਰ ਕਰੋੜ ਤੋਂ ਵੱਧ ਦਾ ਵੀ ਜਿਹੜਾ ਐਕਸਪੋਰਟ ਇੱਥੋਂ ਹੁੰਦਾ ਹੈ, ਉਸ ਦੇ ਉੱਤੇ ਮਾੜਾ ਅਸਰ ਪਏਗਾ। ਜੇ ਪ੍ਰਧਾਨ ਮੰਤਰੀ ਮੋਦੀ ਟਰੰਪ ਦੀਆਂ ਸ਼ਰਤਾਂ ਨੂੰ ਮੰਨ ਲੈਂਦੇ ਨੇ ਤੇ ਐਗਰੀਕਲਚਰ ਸੈਕਟਰ ਦੇ ਵਿੱਚ ਵਪਾਰ ਨੂੰ ਖੋਲ੍ਹ ਦਿੰਦੇ ਨੇ, ਤਾਂ ਵੀ ਪੰਜਾਬ ਦੇ ਕਿਸਾਨਾਂ ਦੇ ਉੱਤੇ ਬਹੁਤ ਮਾੜਾ ਅਸਰ ਪਏਗਾ। ਦੋਹਾਂ ਹੀ ਸੂਰਤਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਣਾ ਤਾਂ ਲਗਭਗ ਤੈਅ ਹੀ ਹੈ। ਸੋ ਉਮੀਦ ਕਰਦੇ ਹਾਂ ਕੋਈ ਸਮਝਦਾਰੀ ਭਰੇ ਨਿਰਣੇ ਹੋਣਗੇ। ਗੱਲਬਾਤ ਦਾ ਦੌਰ ਜੋ ਭਾਰਤ ਤੇ ਅਮਰੀਕਾ ਵਿੱਚ ਚੱਲ ਰਿਹਾ ਹੈ, ਉਸ ਨਾਲ ਕਿਸੇ ਸਮਝੌਤੇ ਤੇ ਛੇਤੀ ਹੀ ਪਹੁੰਚਿਆ ਜਾ ਸਕੇਗਾ ਤਾਂ ਕਿ ਇਹਨਾਂ ਮਾੜੇ ਪ੍ਰਭਾਵਾਂ ਤੋਂ ਬਚਿਆ ਜਾ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।